ਸਾਡੀ ਫਿਲਮ ਤੁਸੀਂ ਆਪਣੀ ਸਾਰੀ ਫੈਮਿਲੀ ਦੇ ਨਾਲ ਦੇਖਣ ਆਉਣਾ।
ਰੋਡੇ ਕਾਲਜ 7 ਜੂਨ ਨੂੰ, ਤੇ ਆਪਣੀਆਂ ਚਾਚੀਆਂ, ਤਾਈਆਂ, ਭੂਆ, ਵੀਰ, ਫੁੱਫੜ, ਮਾਮੇ, ਚਾਚੇ, ਤਾਏ ਸਾਰਿਆਂ ਨੂੰ ਲੈ ਕੇ ਆਇਓ।
ਰਾਜ ਆਸੂ ਫਿਲਮਜ਼ ਅਤੇ ਸਟੂਡੀਓਜ਼ ਐਂਡ ਸੋਰਸ ਦੁਆਰਾ ਹੈਪੀ ਰੋਡੇ ਦੇ ਨਿਰਦੇਸ਼ਨ ਅਤੇ ਕਹਾਣੀ ਦੇ ਆਧਾਰਿਤ ਇਸ ਫਿਲਮ ਦੀ ਸਟਾਰ ਕਾਸਟ ਅੱਜ ਲੁਧਿਆਣੇ ਦੇ ਪਾਮ ਵਾਕ ਵਿਖੇ ਪਹੁੰਚੀ, ਜਿੱਥੇ ਪੱਤਰਕਾਰਾਂ ਨੂੰ ਬਹੁਤ ਹੀ ਖੁੱਲ੍ਹ ਕੇ ਅਤੇ ਗੰਭੀਰਤਾ ਨਾਲ ਜਵਾਬ ਦਿੱਤਾ ਹੈ। ਹੈਪੀ ਰੋਡੇ ਨੇ ਫਿਲਮ ਦੇ ਨਾਮ ਅਤੇ ਸਕ੍ਰਿਪਟ ਸੰਬੰਧੀ ਪੱਤਰਕਾਰਾਂ ਦੇ ਸਵਾਲਾਂ ਤੇ ਜਵਾਬ ਦਿੰਦਿਆਂ ਦੱਸਿਆ ਕਿ ਇੱਕ ਪਾਸੇ ਜਿੱਥੇ ਮਾਨਵ ਵਿਜ, ਈਸਾ ਰਿਖੀ, ਜੋਗਰਾਜ, ਸਤਵਿੰਦਰ ਵਿੱਕੀ, ਸੋਨਪ੍ਰੀਤ ਜਵੰਦਾ, ਕਵੀ ਸਿੰਘ ਅਤੇ ਰਾਹੁਲ ਗੁਗਰਾਲ ਵਰਗੇ ਕਲਾਕਾਰ ਹਨ, ਦੂਜੇ ਪਾਸੇ 2 ਦਰਜਨ ਦੇ ਕਰੀਬ ਨਵੇਂ ਥੀਏਟਰ ਕਲਾਕਾਰ ਵੀ ਹਨ ਜੋ ਪਹਿਲੀ ਵਾਰ ਇਸ ਫਿਲਮ ਵਿੱਚ ਕੰਮ ਕਰ ਰਹੇ ਨੇ। ਉਹਨਾਂ ਪ੍ਰੈਸ ਨੂੰ ਦੱਸਿਆ ਕਿ ਗੰਦੀ ਰਾਜਨੀਤੀ ਖਿਲਾਫ ਨਾਅਰੇਬਾਜ਼ੀ ਕਰਦੀ ਇਸ ਫਿਲਮ ਦਾ ਟ੍ਰੇਲਰ ਹੀ ਦੱਸਦਾ ਕਿ ਇਹ ਬਹੁਤ ਹੀ ਮਨੋਰੰਜਨ ਭਰਪੂਰ ਹੋਣ ਜਾ ਰਹੀ ਹੈ, ਜਿਸ ਨੂੰ ਤੁਸੀਂ ਆਪਣੇ ਪਰਿਵਾਰ ਸਮੇਤ ਦੇਖ ਸਕਦੇ ਹੋ। ਇਹ ਫਿਲਮ 7 ਜੂਨ ਨੂੰ ਆ ਰਹੀ ਹੈ। ਲੁਧਿਆਣੇ ਤੋਂ ਵਿਕਰਮ ਸੈਣੀ ਦੀ ਰਿਪੋਰਟ।
ਕੀ ਸਟੋਰੀ ਕਿਹਦੇ ਚ, ਨਵੀਂ ਕੀ ਸਟੋਰੀ ਹੈਗੀ ਹੈ ਜੀ?
ਸਟੋਰੀ ਯੰਗ ਜਨਰੇਸ਼ਨ ਦੀ ਸਟੋਰੀ ਆ ਤੇ ਸਟੂਡੈਂਟ ਪੋਲਿਟਿਕਸ, ਜਿਵੇਂ ਤੁਸੀਂ ਦੇਖਿਆ, ਟ੍ਰੇਲਰ ਦੇਖਿਆ ਹੋਣਾ, ਸਟੂਡੈਂਟ ਪੋਲਿਟਿਕਸ ਦੀ ਕਹਾਣੀ ਹੈ ਤੇ ਮਤਲਬ ਐਸੀ ਕਹਾਣੀ ਜਿਹਦੇ ਚ ਸਟੂਡੈਂਟਸ ਨੂੰ ਸਿਰਫ ਮੁੰਡੇ ਹੀ ਨਹੀਂ ਲੀਡ ਕਰ ਰਹੇ ਪੋਲਿਟਿਕਸ ਦੇ ਵਿੱਚ, ਕੁੜੀਆਂ ਵੀ ਲੀਡ ਕਰਦੀਆਂ ਨੇ।
ਰੋਡੇ ਕਾਲਜ ਨਾਮ ਕਿਉਂ ਰੱਖਿਆ ਗਿਆ?
ਰੋਡੇ ਕਾਲਜ ਤਾਂ ਉੱਥੇ ਸੀਗਾ ਹੀ।
ਜੀ।
ਅਸੀਂ ਰੀਅਲ ਕਾਲਜ ਦੀ ਸਟੋਰੀ ਨੂੰ ਡਿਪਿਕਟ ਕਰ ਰਹੇ ਹਾਂ, ਇਸ ਕਰਕੇ ਜਿਹੜਾ ਸਾਡਾ ਫਿਲਮ ਦਾ ਨਾਮ ਹੈ ਰੋਡੇ ਕਾਲਜ ਹੈ, ਕਿਉਂਕਿ ਰੋਡੇ ਪਿੰਡ ਪੈਂਦਾ ਉਸ ਅਦਾਰੇ ਦੇ ਵਿੱਚ ਜਿੱਥੇ ਉਹ ਕਾਲਜ ਤੇ ਉਹ ਇੰਸਟੀਚਿਊਟ ਬਣਿਆ ਹੋਇਆ। ਉਹਨਾਂ ਦੀ ਸਟੋਰੀ ਹੈ ਜਿਹੜੀ ਆਪਣੇ ਮੋਗੇ ਦੇ ਆਸ-ਪਾਸ ਦਾ ਏਰੀਆ, ਉਹ ਤਾਂ ਬਖੂਬੀ ਵਾਕਫ ਨੇ ਉਸ ਏਰੀਏ ਤੋਂ, ਉਸ ਕਾਲਜ ਤੋਂ। ਤਾਂ ਇਸ ਕਰਕੇ ਰੋਡੇ ਪਿੰਡ ਦੇ ਵਿੱਚ ਜਿਹੜਾ ਕਾਲਜ ਹੈ, ਉਹਨਾਂ ਦੀ ਕਹਾਣੀ ਦੱਸਦਾ ਹੈ ਰੋਡੇ ਕਾਲਜ।
ਮੇਨ ਰੋਲ ਕੀ ਹੈ? ਮੇਨ ਰੋਲ ਕੀ ਹੈ?
ਮੇਰਾ ਰੋਲ ਹੈਗਾ, ਮੈਂ ਨੂਰ ਕੁੜੀ ਪਲੇ ਕਰ ਰਹੀ ਹਾਂ, ਜੋ ਕਿ ਸਟੂਡੈਂਟ ਲੀਡਰ ਆ ਤੇ ਸਟੂਡੈਂਟਸ ਦੇ ਹੱਕਾਂ ਵਾਸਤੇ ਉਹ ਕਿਵੇਂ ਲੜਦੀ ਆ ਆਪ ਦੇ ਇੱਕ ਗਰੁੱਪ ਨੂੰ ਬਣਾ ਕੇ, ਕਿਉਂਕਿ ਉਹ ਲੀਡਰ ਆ, ਉਹਦੇ ਅੰਡਰ ਜਿੰਨਾ ਵੀ ਥੀਏਟਰ ਗਰੁੱਪ ਹੈਗਾ, ਉਹ ਆਪ ਦੀ ਸਟੂਡੈਂਟ ਦੀ ਸ਼ਕਤੀ ਨੂੰ ਕਿਵੇਂ ਯੂਜ਼ ਕਰਦੀ ਆ ਹਕੂਮਤ ਦੇ ਖਿਲਾਫ। ਇਹ ਮੇਰਾ ਕਰੈਕਟਰ।
ਕੀ ਸਪੈਸ਼ਲ ਹੈਗਾ ਇਸ ਫਿਲਮ ਦੇ ਵਿੱਚ?
ਇਸ ਫਿਲਮ ਦੇ ਵਿੱਚ ਸਪੈਸ਼ਲ ਇਹ ਆ ਕਿ ਇਹ ਫਿਲਮ ਸਟੋਰੀ ਵਾਲੀ ਫਿਲਮ ਨਹੀਂ ਹੈਗੀ ਜਿਹੜਾ ਆਪਾਂ ਫਿਕਸ਼ਨ ਸਿਨੇਮਾ ਬਣਾਉਂਦੇ ਆ। ਇਹ ਹੈਗਾ ਫਿਕਸ਼ਨ ਆਪਾਂ ਐਡ ਕੀਤਾ ਹੋਇਆ ਰੀਅਲ ਲਾਈਫ ਦੇ ਵਿੱਚ, ਠੀਕ ਹੈ।
ਸਪੈਸ਼ਲ।
ਮੈਂ ਕਹਿਣਾ ਚਾਹੂੰਗਾ ਕਿ ਸਾਡੀਆਂ ਪੰਜਾਬੀ ਫਿਲਮਾਂ ਦੇ ਵਿੱਚ ਹੁਣ ਇਹ ਫਿਲਮ ਦਾ ਇੱਕ ਆਉਣਾ ਸਾਡੇ ਯੂਥ ਦੀ ਮੇਜਰ ਸਮੱਸਿਆ ਜਿਹੜੀ ਹੈ ਕਿ ਬਾਹਰ ਅਸੀਂ ਛੱਡ ਛੱਡ ਬਾਹਰ ਨੂੰ ਕਿਉਂ ਭੱਜੀਏ? ਸਾਡੇ ਪੰਜਾਬ 'ਚ ਜਿੰਨੀਆਂ ਵੀ ਸਮੱਸਿਆ ਆਈਆਂ ਤਾਂ ਅਸੀਂ ਪੰਜਾਬ ਨੂੰ ਛੱਡ ਕੇ ਅਸੀਂ ਕਿਉਂ, ਆਪਦਾ ਘਰ ਛੱਡ ਕੇ ਅਸੀਂ ਕਿਉਂ ਭੱਜੀਏ? ਇਹ ਤਾਂ ਹੋ ਨਹੀਂ ਸਕਦਾ ਕਿ ਹਰੇਕ ਪੀੜ੍ਹੀ ਛੱਡ ਛੱਡ ਕੇ ਦੇਸ਼ ਵਿਦੇਸ਼ਾਂ ਨੂੰ ਭੱਜੇ ਤੇ ਫਿਰ ਇੱਥੇ ਕੌਣ ਰਹੂਗਾ? ਇੱਥੇ ਕੌਣ? ਬਾਹਰਲੇ ਦੇਸ਼ਾਂ ਨੇ ਵੀ ਸਾਨੂੰ ਝੱਲਣਾ ਨਹੀਂ ਹੈਗਾ। ਸੋ ਇੱਥੇ ਵੀ ਰਹਿਣਾ ਪਊਗਾ, ਇੱਥੇ ਵੀ ਅੜਨਾ ਪਊਗਾ, ਖੜਨਾ ਪਊਗਾ, ਲੜਨਾ ਪਊਗਾ।
ਸਰ, ਕਿੰਨੀ ਤਰੀਕ ਨੂੰ ਲਾਂਚ ਹੋ ਰਹੀ ਹੈ?
7 ਤਰੀਕ ਨੂੰ ਜੀ, 7 ਨੂੰ ਆ ਗਈ ਰੋਡੇ ਕਾਲਜ ਬਸ।
ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਹੈ?
ਲੁਧਿਆਣਾ ਵਾਸੀਆਂ ਨੂੰ ਰਿਕੁਐਸਟ ਹੈ ਜੀ, ਮੈਸੇਜ ਤਾਂ ਕੁਝ ਵੀ ਨਹੀਂ, ਸਾਡਾ ਰਿਕੁਐਸਟ ਆ। We are too young for that ਕਿ ਤੁਹਾਨੂੰ ਕੋਈ ਅਸੀਂ ਮੈਸੇਜ ਦਈਏ। ਬਸ ਰਿਕੁਐਸਟ ਸਾਡੀ ਹੈ ਕਿ 7 ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਰੋਡੇ ਕਾਲਜ। ਫਿਲਮ ਤੁਸੀਂ ਜ਼ਰੂਰ ਦੇਖਿਓ ਕਿਉਂਕਿ ਫਿਲਮ ਮੈਂ ਹਮੇਸ਼ਾ ਇਹ ਗੱਲ ਦਾਅਵੇ ਨਾਲ ਕਹਿ ਦਿੰਦਾ ਕਿ ਬਿਜ਼ਨਸ ਕਿੰਨਾ ਕਰੂਗੀ, ਕੀ ਕਰੂਗੀ, ਉਹ ਸਾਰਾ ਫਿਲਮ ਤੁਸੀਂ ਦੇਖ ਕੇ ਬਾਹਰ ਨਿਕਲੇ ਹੋਵੋਗੇ, ਫਿਲਮ ਤੁਹਾਡੇ ਚੋਂ ਬਾਹਰ ਨਹੀਂ ਨਿਕਲਣੀ। ਫਿਲਮ ਤੁਹਾਡੇ ਅੰਦਰ ਚੱਲਦੀ ਰਹੇਗੀ, ਤੁਹਾਨੂੰ ਸੋਚਣ ਲਈ ਮਜਬੂਰ ਕਰੇਗੀ।
ਆ ਥੀਏਟਰ ਹਮੇਸ਼ਾ ਬੇਸ ਰਿਹਾ ਹੈ ਪੰਜਾਬੀ ਫਿਲਮਾਂ ਦਾ, ਠੀਕ ਹੈ, ਤੇ ਕਿੰਨੇ ਕੁ ਥੀਏਟਰ ਆਰਟਿਸਟ ਨੇ ਇਸ ਪਿਕਚਰ ਵਿੱਚ?
ਅਸੀਂ ਤਿੰਨੇ ਹੀ ਆ।
ਅਸੀਂ ਪਹਿਲਾਂ ਤਾਂ ਜਿਨ੍ਹਾਂ ਨੂੰ ਤੁਸੀਂ ਸਵਾਲ ਪੁੱਛ ਰਹੇ ਹੋ, ਅਸੀਂ ਤਿੰਨੋਂ ਹੀ ਥੀਏਟਰ ਆਰਟਿਸਟ।
ਕਿੰਨੇ ਕੁ ਥੀਏਟਰ ਕਰ ਚੁੱਕੇ, ਕਿੰਨੇ ਕੁ ਨਾਟਕ ਕਰ ਚੁੱਕੇ ਤੁਸੀਂ?
ਮੈਂ ਜੇ ਗਿਣਾਂ, ਕਿਉਂਕਿ ਮੈਨੂੰ ਬਹੁਤਾ ਚਿਰ ਨਹੀਂ ਹੋਇਆ, 3-4 ਸਾਲ ਹੀ ਹੋਏ ਨੇ, ਤਕਰੀਬਨ 4.5 5 ਸਾਲ ਹੋ ਗਏ ਮੈਨੂੰ ਥੀਏਟਰ ਕਰਦੇ ਨੂੰ, ਤਾਂ ਮੰਨ ਲਓ ਸਾਲ 'ਚ ਦੋ ਨਾਟਕ ਵੀ।
ਕਿਹਨਾਂ ਨਾਲ ਤੁਸੀਂ ਥੀਏਟਰ ਕਰਦੇ, ਕਿਹੜੇ ਡਾਇਰੈਕਟਰ ਨੇ?
ਡਾਕਟਰ ਲੱਖਾ ਲਹਿਰੀ, ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟ ਹਾਂ ਅਸੀਂ। ਮਤਲਬ ਇਹ ਸਾਡੇ ਮੇਰੇ ਸੀਨੀਅਰ ਰਹੇ ਨੇ। ਆਬਵੀਅਸਲੀ ਪੰਜਾਬੀ ਯੂਨੀਵਰਸਿਟੀ ਥੀਏਟਰ ਦਾ ਗੜ੍ਹ ਰਿਹਾ ਆਪਣੇ ਪੰਜਾਬ ਦੇ ਵਿੱਚ, ਤੇ ਅਸੀਂ ਯੂਥ ਫੈਸਟੀਵਲਾਂ ਦੇ ਵਿੱਚ ਜਿਹੜਾ ਥੀਏਟਰ ਕਰਨ ਵਾਲੇ।
ਕਹਿਣ ਦਾ ਭਾਵ ਯੂਥ ਫੈਸਟੀਵਲ ਦੀ ਪੈਦਾਇਸ਼ ਹੁਣ ਫਿਲਮਾਂ ਵਿੱਚ ਵੀ ਆਪਣਾ ਹੱਥ ਦਿਖਾਏਗਾ, ਹੱਥਕੰਡੇ ਦਿਖਾਏਗਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ, ਮੈਂ ਬਰਨਾਲੇ ਤੋਂ ਥੀਏਟਰ ਕਰਦਾ ਰਿਹਾ, 10-12 ਸਾਲ ਹੋ ਗਏ ਥੀਏਟਰ ਕਰਦਿਆਂ, ਐਂਡ ਫਿਰ ਬੰਬੇ 'ਚ ਵੀ।
ਉਹਨਾਂ ਨੇ ਆਪਣੇ
ਡੀਏਵੀ ਕਾਲਜ ਜਲੰਧਰ ਤੋਂ ਥੀਏਟਰ ਕੀਤਾ।
ਮਤਲਬ ਕਿ ਮੋਟੀਵੇਸ਼ਨ ਉਹੀ ਹੈ।
ਅਸੀਂ ਬਹੁਤ ਹੀ ਸਾਡੇ ਜਿਹੜੇ ਸਿਲੈਕਸ਼ਨ ਹੋਈਆਂ ਸੀਗੀਆਂ, ਉਹ ਸਾਡਾ ਆਡੀਸ਼ਨ ਬੇਸ ਸੀਗਾ, ਕਿਉਂਕਿ ਹੈਪੀ ਭਾਜੀ ਕਲੀਅਰ ਸੀਗੇ ਵੀ ਮੈਨੂੰ
ਐਕਟਰਸ, ਉਹ ਐਕਟਰਸ ਚਾਹੀਦੇ ਨੇ ਜਿਹੜੇ ਸਟੂਡੈਂਟ ਦਿਖਣ ਵਾਕਈ।
ਸਟੂਡੈਂਟ ਦਿਖਣ। ਉਹਨਾਂ ਦਾ ਮਤਲਬ ਇਹ ਸੀਗਾ ਕਿਉਂਕਿ ਆਪਾਂ ਕਾਲਜ ਦੀ ਕਹਾਣੀ ਦਿਖਾ ਰਹੇ
ਮਤਲਬ ਕਿ ਕਿਤੇ ਨਾ ਕਿਤੇ ਨਵੇਂ ਐਕਟਰਾਂ ਨੂੰ ਵੀ ਇਸ ਮੌਕਾ ਦਿੱਤਾ ਗਿਆ।
ਬਿਲਕੁਲ, ਹਾਂਜੀ।
ਉਸ ਦਾ ਨਾਮ ਮੁਸਕਾਨ ਆ। ਉਹ ਇੱਕ ਪੰਜਾਬੀ ਕੁੜੀ ਆ ਜੋ ਕਿ ਆਪਣੇ ਬॉयਫ੍ਰੈਂਡ ਨੂੰ ਰੋਕਦੀ ਆ ਪੋਲਿਟਿਕਸ ਤੋਂ ਜਾਣ ਨੂੰ। ਉਹ ਮਾਰ ਧਾੜ ਕਰਦਾ ਹੈ, ਉਸ ਚੀਜ਼ ਤੋਂ ਰੋਕਦੀ ਆ।
ਨਾਰਮਲ ਸਾਡੀਆਂ ਪੰਜਾਬੀ ਕੁੜੀਆਂ ਜਿਹੜੀਆਂ ਕਰਦੀਆਂ।
ਬੜਾ ਹੀ ਪਿਆਰਾ ਜਿਹਾ ਕਰੈਕਟਰ ਆ, ਇੱਕ ਟਰਾਂਸਫਰਮੇਸ਼ਨ ਆ ਉਹਦੀ। ਤੁਸੀਂ ਜਦੋਂ ਮੂਵੀ ਦੇਖੋਗੇ, ਉਹ ਤੁਹਾਨੂੰ ਦੇਖੋਗੇ।
ਫਸਟ ਫਿਲਮ ਆ ਜਿੱਥੇ ਤੁਸੀਂ ਰੋਲ ਕਰ ਰਹੇ ਹੋ ਤੇ ਪਹਿਲਾਂ?
ਐਜ਼ ਅ ਲੀਡ ਫਸਟ ਆ। ਪਹਿਲਾਂ ਮੈਂ ਮੂਵੀਜ਼ ਕੀਤੀਆਂ, ਸੈਕਿੰਡ ਲੀਡ।
ਲੱਖਾ ਜੀ ਆਪ ਬਹੁਤ ਪਿਕਚਰਾਂ ਚ ਆਉਂਦੇ ਰਹੇ, ਉਹਨਾਂ ਨਾਲ ਕਦੀ ਚਾਂਸ ਮਿਲਿਆ ਕੰਮ ਕਰਨ ਦਾ?
ਇਹਨਾਂ ਨੇ ਕੰਮ
ਉਹ ਮੇਰੇ ਗੁਰੂ ਜੀ ਨੇ।
ਹਾਂ, ਸਾਡੇ ਅਸੀਂ ਉਹਨਾਂ ਤੋਂ ਸਿੱਖੇ।
ਅਸੀਂ ਉਹਨਾਂ ਦੇ ਸਟੂਡੈਂਟ ਆ। ਲੱਖਾ ਸਰ, ਉਹ ਆਪ ਆਬਵੀਅਸਲੀ ਫਿਲਮਾਂ 'ਚ ਬਹੁਤ ਸੋਹਣਾ ਉਹਨਾਂ ਦਾ ਨਾਮ ਆ ਥੀਏਟਰ ਦੇ ਵਿੱਚ ਵੀ। ਤੇ ਤੁਹਾਡਾ ਸਵਾਲ ਕੀ ਸੀ ਸਰ?
ਮੈਂ ਕਿਹਾ ਲੱਖਾ ਜੀ ਨਾਲ ਤੁਸੀਂ ਕਦੀ ਪਿਕਚਰ ਕੀਤੀ ਕੋਈ?
ਮੈਂ ਪਲੇ ਜ਼ਰੂਰ ਕੀਤਾ ਹੈ।
ਕਿਹੜਾ ਪਲੇ?
play?
ਉਹਨਾਂ ਦਾ Lockdown.
Lockdown।
ਇੱਕ ਉਹਨਾਂ ਦਾ ਹੋਰ ਬੜਾ ਅੱਛਾ ਪਲੇ ਹੈ, ਮੋਸਟਲੀ ਉਹ ਹਰੇਕ ਨਾਟਸ਼ਾਲਾ 'ਚ ਉਹਨਾਂ ਨੇ ਬਹੁਤ ਕਮਾਇਆ ਪਲੇ। ਰੋਡੇ ਕਾਲਜ ਦਾ ਕੋਈ ਡਾਇਲੌਗ ਹੋ ਜੇ।
ਹਾਂ, ਯੂਥ ਦੇ ਨਾਂ ਤੇ ਇੱਕ ਸਿਆਸਤ, ਦਿੱਲੀ ਸਿਆਸਤ ਮੁਰਦਾਬਾਦ।
ਹਾਂਜੀ ਮੈਡਮ, ਜਿਹੜਾ ਰੋਡੇ ਫਿਲਮ ਆ ਰਹੀ ਹੈ, ਕੀ ਕਹਿਣਾ ਚਾਹੋਗੇ? ਕੀ ਰੋਲ ਹੈ ਤੁਹਾਡਾ?
ਉਹਦੇ ਵਿੱਚ ਮੇਰਾ ਇੱਕ ਸਟੂਡੈਂਟ ਦਾ ਕਰੈਕਟਰ ਹੈ। ਜਿਵੇਂ ਫਿਲਮ ਕਾਲਜ ਬੇਸਡ ਆ ਤੇ ਸਟੂਡੈਂਟ ਆ ਮੈਂ, ਇੱਕ ਬਹੁਤ ਇੰਟੈਲੀਜੈਂਟ ਸਟੂਡੈਂਟ ਆ ਉਹ। ਉਹਨੂੰ ਸਿਰਫ ਆਪਣੀ ਪੜ੍ਹਾਈ ਨਾਲ ਮਤਲਬ ਆ। ਕਾਲਜ ਕੀ ਹੋ ਰਿਹਾ, ਹੋਰ ਲੜਾਈ ਝਗੜਾ ਜਾਂ ਕੁਛ ਪ੍ਰਧਾਨਗੀਆਂ ਨੂੰ ਲੈ ਕੇ ਜੋ ਵੀ ਮੁੱਦੇ ਚੱਲ ਰਹੇ, ਉਹਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਉਹ ਸਿਰਫ ਆਪਣੇ ਨੋਟਸ ਬਣਾਉਣ 'ਚ ਬਿਜ਼ੀ ਹੈ, ਇੰਟੈਲੀਜੈਂਟ ਆ ਐਂਡ ਉਹਦਾ ਫੋਕਸ ਆਪਣੇ ਕਰੀਅਰ ਨੂੰ ਆ, ਜਿੱਦਾਂ ਉਹ ਫੈਸ਼ਨ ਡਿਜ਼ਾਈਨਰ ਬਣਨਾ ਚਾਹੁੰਦੀ ਹੈ। ਬਾਕੀ ਤੁਸੀਂ 7 ਜੂਨ ਨੂੰ ਜਦੋਂ ਸਿਨੇਮਾ ਘਰਾਂ ਦੇ ਵਿੱਚ ਇਸ ਕਰੈਕਟਰ ਨੂੰ ਦੇਖੋਗੇ ਤਾਂ ਜ਼ਿਆਦਾ ਵਧੀਆ ਤਰੀਕੇ ਨਾਲ ਕਲੀਅਰ ਹੋ ਜਾਊਗਾ।
ਜੀ, ਫਸਟ ਫਿਲਮ ਹੈ ਤੁਹਾਡੇ ਵੱਲੋਂ?
ਨਹੀਂ, ਮੈਂ ਇੰਡਸਟਰੀ ਦੇ ਵਿੱਚ 8 ਸਾਲ ਤੋਂ ਜੁੜੀ ਹੋਈ ਹਾਂ। ਫਿਲਮਾਂ ਦੇ ਵਿੱਚ ਅਗਰ ਮੈਂ ਕਹਾਂ ਕਿ ਵੱਡਾ character debut, yes of course, Rode college ਦੇ ਵਿੱਚ ਹੈ। ਇਸ ਤੋਂ ਇਲਾਵਾ ਮੈਂ ਤਿੰਨ ਫਿਲਮਾਂ ਕਰ ਚੁੱਕੀ ਹਾਂ, ਜਿਹਦੇ ਵਿੱਚੋਂ ਜੂਨੀਅਰ ਆ ਚੁੱਕੀ ਹੈ।
ਜੀ, ਕਿਵੇਂ ਸੋਚਿਆ ਸੀ ਕਿ ਰੋਡੇ
ਲੜਾਈ ਝਗੜਾ ਦਿਖਾਇਆ ਗਿਆ ਜੋ ਮੋਸਟਲੀ ਆਪਾਂ ਕਾਲਜ 'ਚ ਦੇਖਦੇ ਹਾਂ।
ਹਰ ਰੰਗ ਦਿਖਾਇਆ ਗਿਆ, ਕਾਲਜ ਲਾਈਫ ਦਾ ਹਰ ਰੰਗ ਤੁਹਾਨੂੰ, ਪ੍ਰਧਾਨਗੀਆਂ ਉਸ ਟਾਈਮ ਤੇ ਜੋ ਸੀ, ਪੋਲਿਟਿਕਸ ਉਸ ਟਾਈਮ ਤੇ ਜੋ ਸੀ, ਪਿਆਰ, ਮੁਹੱਬਤ, ਲੜਾਈ ਝਗੜੇ, ਐਂਟਰਟੇਨਮੈਂਟ, ਕਾਮੇਡੀ, ਤੁਹਾਨੂੰ ਹਰ ਰੰਗ ਇਸ ਫਿਲਮ 'ਚ ਦੇਖਣ
ਦੇ ਵਿੱਚ।
ਥੋੜਾ ਉੱਚੀ ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸ ਢਿੱਲੋਂ ਹੈ ਜੀ ਤੇ ਮੈਂ ਇਹ ਫਿਲਮ ਦੇ ਵਿੱਚ ਬਿਰਦੇ ਨਾਮ ਦਾ ਕਰੈਕਟਰ ਪਲੇ ਕੀਤਾ ਜੀ, ਜਿਹੜਾ ਕਿ ਇੱਕ ਨੋਟੀ ਜਿਹਾ, ਪਹਿਲਾਂ ਦੱਸ ਚੁੱਕਿਆ ਜੀ ਆਪਾਂ ਤੁਹਾਨੂੰ, ਜਿਵੇਂ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਹੁੰਦੇ ਹੀ ਆ ਜੀ, ਮਤਲਬ ਇੱਕ ਸ਼ਰਾਰਤੀ ਜਿਹਾ ਬੱਚਾ ਜੀ।
ਇਸ ਤੋਂ ਪਹਿਲੇ ਕੋਈ ਪਿਕਚਰ ਵਗੈਰਾ ਚ ਆ ਚੁੱਕੇ ਸੀ?
ਹਾਂਜੀ, ਮੈਂ ਇਸ ਤੋਂ ਪਹਿਲਾਂ ਸੀ ਦੋਵਾਂ ਨੇ ਜੀ ਯਾਰ ਚੱਲੇ ਬਾਹਰ ਇੱਕ ਕੀਤੀ ਸੀਗੀ ਵੈਬ ਸੀਰੀਜ਼, ਜਿਹੜੀ ਪੰਜਾਬ ਦੇ ਵਿੱਚ ਟ੍ਰੈਂਡਿੰਗ 1 ਤੇ ਰਹੀ ਹੈ ਜੀ। ਤੇ ਇਸ ਤੋਂ ਬਾਅਦ ਮੈਂ ਗਿੱਪੀ ਭਾਜੀ ਨਾਲ ਫਿਲਮ ਕੀਤੀ ਹੈ ਜੀ ਇੱਕ, ਜੱਟ ਨੂੰ ਚੜੇਲ ਟੱਕਰੀ ਤੇ ਗਿੱਪੀ ਚਹਿਲ ਨਾਲ ਕੀਤੀ ਹੈ ਜੀ।
ਮੋਸਟਲੀ ਦੇਖਿਆ ਵੀ ਇਸ ਪਿਕਚਰ 'ਚ ਬਹੁਤ ਜ਼ਿਆਦਾ ਥੀਏਟਰ ਆਰਟਿਸਟ ਵੀ ਹੈਗੇ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਨਮੋਲ ਵਰਮਾ ਤੇ ਇਸ ਫਿਲਮ 'ਚ ਬਚੀ ਬਾਈ ਨਾਮ ਦਾ ਕਰੈਕਟਰ ਹੈ, ਜੋ ਸ਼ਰਾਰਤੀ ਬੱਚਾ ਇੱਕ ਸਕੂਲ ਦਾ, ਜੋ ਵੱਡਾ ਹੋ ਕੇ ਕਾਲਜ ਦਾ ਪ੍ਰਧਾਨ ਬਣਨਾ ਚਾਹੁੰਦਾ ਹੈ।
ਕਿੰਨੀ ਏਜ ਦਾ ਕਰੈਕਟਰ ਦਿਖਾਇਆ ਗਿਆ? ਜਿਸ ਤਰ੍ਹਾਂ ਤੁਹਾਡੀ ਲੁੱਕ ਲੱਗ ਰਹੀ, ਤੁਸੀਂ ਏਜ ਨਹੀਂ ਲੱਗਦੇ ਥੋੜੇ। ਕਿੰਨੀ ਏਜ ਦਾ ਕਰੈਕਟਰ?
ਸਕੂਲ ਦੇ ਬੱਚੇ ਦਾ ਕਰੈਕਟਰ ਦਿਖਾਈ, ਪਲੱਸ 2 ਪਲੱਸ 1 'ਚ ਜਿਹੜੇ ਹੁੰਦੇ ਨੇ।
ਓਕੇ, ਪਲੱਸ 2 ਕਲਾਸ ਦੇ।
ਹਾਂਜੀ।
ਓਕੇ।
Thank you.
ਜਿਹੜੀ ਰੋਡੇ ਫਿਲਮ ਰਿਲੀਜ਼ ਹੋ ਰਹੀ ਹੈ, ਕੀ ਕਹਿਣਾ ਚਾਹੋਗੇ? ਮੇਨ ਰੋਲ ਕੀ ਹੈ ਤੁਹਾਡਾ?
ਮੈਂ ਰੋਡੇ ਕਾਲਜ ਦਾ ਜੀ ਰਾਈਟਰ ਡਾਇਰੈਕਟਰ ਹਾਂ। ਮੈਂ ਫਿਲਮ ਲਿਖੀ ਆ ਮੈਂ ਫਿਲਮ ਸ਼ੂਟ ਕੀਤੀ ਆ, ਮੈਂ ਐਕਟਰਾਂ ਨੂੰ ਕੰਮ ਕਰਾਇਆ ਜੀ, ਜੋ ਡਾਇਰੈਕਟਰ ਦੀ ਜੌਬ ਹੁੰਦੀ ਹੈ।
ਜੀ।
ਪਰ ਉਹਦੇ ਸਾਡੀ ਇੱਕ ਟੀਮ ਹੁੰਦੀ ਹੈ ਜੀ, ਬਕਾਇਦਾ ਟੀਮ ਨਾਲ ਇਹ ਇੰਨਾ ਵੱਡਾ ਕੰਮ ਆ ਜਿਹੜਾ ਟੀਮ ਨਾਲ ਮਿਲ ਕੇ ਹੁੰਦਾ ਪੂਰੀ ਦੀ ਪੂਰੀ ਡਾਇਰੈਕਸ਼ਨ ਟੀਮ, ਪ੍ਰੋਡਕਸ਼ਨ ਟੀਮ, ਤਾਂ ਉਹਦੇ ਮੈਨੂੰ ਲੱਗਦਾ 10-12 ਜਣੇ ਮੈਂਬਰ ਹੁੰਦੇ ਆ ਸਾਡੇ, ਤਾਂ ਉਹ ਰਲ ਕੇ ਹੀ ਫਿਲਮ ਸ਼ੂਟ ਕਰਦੇ ਆ।
ਜੀ।
ਕਾਲਜ ਦੀ ਫਿਲਮ ਆ ਜੀ, ਐਂਟਰਟੇਨਿੰਗ ਆ। ਸਿਨੇਮਾ ਵੈਸੇ ਹੀ ਮਨੋਰੰਜਨ ਵਾਸਤੇ, ਪਹਿਲੀ ਸ਼ਰਤ ਸਿਨੇਮੇ ਦੀ ਮਨੋਰੰਜਨ ਆ, ਤਾਂ ਮਨੋਰੰਜਨ ਦੇ ਰਾਹੀਂ ਤੁਸੀਂ ਕੁਝ ਕਹਿ ਜਾਓ ਤਾਂ ਤੁਸੀਂ ਕਾਮਯਾਬ ਆ ਜੀ।
ਸਰ, ਕੀ ਸੋਚਿਆ ਸੀ ਕਿ ਫਿਲਮ ਦਾ ਨਾਮ ਰੋਡੇ ਕਾਲਜ ਹੀ ਰੱਖਣਾ?
ਹਾਂ, ਐਕਚੁਅਲ 'ਚ ਰੋਡੇ ਕਾਲਜ ਪੰਜਾਬ ਦੇ ਪੁਰਾਣੇ ਦੋ ਤਿੰਨ ਕਾਲਜਾਂ 'ਚ ਪਹਿਲਾ ਕਾਲਜ ਆ ਇਹ 1956 ਚ ਪ੍ਰਤਾਪ ਸਿੰਘ ਕੈਰੋਂ ਉਹਨਾਂ ਨੇ, ਸਵਰਗੀ ਮੁੱਖ ਮੰਤਰੀ ਸਾਡੇ, ਬੜਾ ਸਤਿਕਾਰ ਆ ਲੋਕਾਂ 'ਚ, ਪੰਜਾਬ ਦੇ ਲੋਕਾਂ ਦੇ ਮਨਾਂ 'ਚ ਉਹਨਾਂ ਪ੍ਰਤੀ, ਤਾਂ ਉਹ ਉਹਨਾਂ ਨੇ ਕਾਲਜ ਖੋਲ੍ਹਿਆ ਸੀ।
ਜੀ।
ਤਾਂ ਉੱਥੇ ਡਿਗਰੀ ਇੰਜੀਨੀਅਰਿੰਗ ਕਾਲਜ ਮੇਨ ਜਿਹੜਾ ਪੋਲੀਟੈਕਨਿਕ ਕਾਲਜ ਆ, ਤਾਂ ਉੱਥੇ ਜ਼ਿੰਦਗੀ ਦੇ ਸਾਰੇ ਰੰਗ ਸੀ।
ਤੇ ਜਿੰਨੀਆਂ ਐਜੀਟੇਸ਼ਨ ਹੋਈਆਂ, ਸਟੂਡੈਂਟ ਐਜੀਟੇਸ਼ਨ ਹੋਈਆਂ, ਬਹੁਤ ਸਾਰਿਆਂ ਦੀ ਮੂਵਮੈਂਟ ਹੋਈਆਂ, ਤਾਂ ਕੁਝ ਮਾਲਵੇ ਦਾ ਏਰੀਆ ਸੀ, ਥੋੜ੍ਹੀਆਂ ਤਸੀਰਾਂ ਤੱਤੀਆਂ ਸੀ ਲੋਕਾਂ ਦੀਆਂ, ਤਾਂ ਅੱਜ ਵੀ ਹੈਗੀਆਂ ਨੇ ਮੈਨੂੰ ਲੱਗਦਾ। ਤਾਂ ਉਹ ਕਿੱਸੇ ਕਹਾਣੀਆਂ ਥੋੜ੍ਹੇ ਬਣੇ, ਤਾਂ ਕੁਝ ਘਟਨਾਵਾਂ ਐਸੀਆਂ ਘਟੀਆਂ ਤਾਂ ਮੈਨੂੰ ਲੱਗਿਆ ਵੀ ਲੋਕਾਂ ਸਾਹਮਣੇ ਆਉਣੀਆਂ ਚਾਹੀਦੀਆਂ। ਯੂਥ ਨੂੰ ਲੈ ਕੇ ਜੇ ਮੈਂ ਗੱਲ ਕਰਨੀ ਆ ਤਾਂ ਮੈਂ ਜੇ ਇਹ, ਕਿਉਂਕਿ ਮੈਂ ਉੱਥੋਂ ਦਾ ਹੀ ਰਹਿਣ ਵਾਲਾ ਮੋਗੇ ਜ਼ਿਲ੍ਹੇ ਦਾ, ਉਹੀ ਮੇਰੇ ਨਗਰ ਆ, ਤਾਂ ਮੈਨੂੰ ਲੱਗਿਆ ਵੀ ਅਗਰ ਮੈਂ ਉਹ ਤਾਣਾ ਬਾਣਾ ਬੁਣ ਕੇ ਕਹਾਣੀ ਕਹੂੰਗਾ ਤਾਂ ਦਰਸ਼ਕਾਂ ਨੂੰ ਮਨੋਰੰਜਨ ਵੀ ਮਿਲੇਗਾ ਔਰ ਮੈਂ ਆਪਣੀ ਗੱਲ ਕਹਿਣ 'ਚ ਵੀ ਕਾਮਯਾਬ ਹੋ ਸਕਦਾ।
ਸਰ, ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
7 ਜੂਨ ਨੂੰ ਰਿਲੀਜ਼ ਹੋ ਰਹੀ ਹੈ ਜੀ, ਇਸ ਵੀਕਐਂਡ ਤੇ ਸ਼ੁੱਕਰਵਾਰ ਨੂੰ। ਤਾਂ ਦਰਸ਼ਕਾਂ ਅੱਗੇ ਬੇਨਤੀ ਆ ਤੁਹਾਡੇ ਪ੍ਰੈਸ ਮੀਡੀਆ ਰਾਹੀਂ, ਤਾਂ ਵੱਡੀ ਗਿਣਤੀ 'ਚ ਫਿਲਮ ਦੇਖਣ ਜਾਓ। ਤਾਂ ਇਸ ਫਿਲਮ ਦਾ ਜਿਹੜਾ ਅਹਿਮ ਪੱਖ ਆ, ਆਮ ਫਿਲਮਾਂ ਤੋਂ ਅਲੱਗ ਆ, ਉਹ ਇਹ ਆ ਜਿੱਥੇ ਇਹਦੇ 'ਚ ਨਾਮੀ ਕਲਾਕਾਰ ਨੇ ਮਾਨਵ ਜੀ, ਸ਼ਾਰਿਕੀ ਯੋਗਰਾਜ ਸਿੰਘ ਹੋਣੀ, ਉੱਥੇ ਇਹਦੇ 'ਚ 2 ਦਰਜਨ ਨਵੇਂ ਮੁੰਡੇ ਕੁੜੀਆਂ ਪਹਿਲੀ ਵਾਰੀ ਲਾਂਚ ਕੀਤੇ ਆ ਬਤੌਰ ਐਕਟਰ ਐਕਟਰਸ। ਉਹਨਾਂ 'ਚ ਬਹੁਤ ਗਿਣਤੀ ਥੀਏਟਰ ਦੇ ਨੇ, 5-7 ਵਿਦਆਊਟ ਥੀਏਟਰ ਵੀ ਨੇ, ਪਰ ਉਹ ਅੱਜ ਦਾ ਯੂਥ ਸੱਚੀ ਬਹੁਤ ਟੈਲੈਂਟਡ ਹੈ, ਕਾਬਲ ਹੈ। ਚਾਹੇ ਉਹ ਸਾਡਾ ਯੂਥ ਬਾਹਰਲੇ ਮੁਲਕਾਂ 'ਚ ਜਾ ਕੇ ਦੋ ਦੋ ਸ਼ਿਫਟਾਂ ਲਾ ਰਿਹਾ, ਕੰਮ ਕਰ ਰਿਹਾ, ਨਾਲੇ ਪੜ੍ਹਾਈ ਕਰ ਰਿਹਾ, ਚਾਹੇ ਇੱਥੇ ਰਹਿ ਕੇ ਕੰਮ ਕਰ ਰਿਹਾ, ਹੈ ਨਾ। ਤੇ ਚਾਹੇ ਉਹ ਮੈਨੂੰ ਲੱਗਦਾ ਉਹ 'ਚ ਚਾਹੇ ਤੁਸੀਂ ਹੋ ਮੀਡੀਆ 'ਚ ਕੰਮ ਕਰ ਰਹੇ, ਚਾਹੇ ਅਸੀਂ ਹਾਂ, ਤਾਂ ਜਿਹੜੇ ਇੱਥੇ ਰਹਿ ਕੇ ਪੰਜਾਬ 'ਚ ਕੰਮ ਕਰ ਰਹੇ ਉਹ ਸੱਚੀ ਬਹੁਤ ਕਾਬਲ ਨੇ। ਤਾਂ ਇਹ ਵੀ ਕਿਰਤੀ ਲੋਕਾਂ ਦੀ ਫਿਲਮ ਆ, ਕਿਰਤੀ ਹੈ ਜੀ ਇਹ।
ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੀਦਾ?
ਦੇਖੋ ਜੀ, ਮੈਨੂੰ ਲੱਗਦਾ ਵੀ ਸਾਡੇ ਵਰਗਿਆਂ ਦੀ ਹਜੇ ਏਡੀ ਔਕਾਤ ਨਹੀਂ ਵੀ ਅਸੀਂ ਸਮਾਜ ਨੂੰ ਕੋਈ ਮੈਸੇਜ ਦੇਈਏ, ਹੈ ਨਾ। ਅਸੀਂ ਤਾਂ ਬੜੇ ਸਧਾਰਨ ਇਨਸਾਨ ਆ, ਕਿਉਂਕਿ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਵੀ ਯੂਥ ਅੱਜ ਦਾ, ਜਿਹੜੀ ਸਾਡੇ ਵਾਲੀ ਪੀੜ੍ਹੀ ਆ, ਮੇਰੇ ਵਾਲੀ, ਮੈਨੂੰ ਲੱਗਦਾ ਤਾਂ ਸਾਡੇ ਨਾਲੋਂ ਤਾਂ ਯੂਥ ਬਹੁਤ ਸਿਆਣਾ ਅੱਜ ਦਾ। ਅੱਜ 19-20 ਸਾਲ ਦੀ ਉਮਰ 'ਚ ਉਹਨਾਂ ਨੂੰ ਫਿਕਰ ਆ ਵੀ ਅਸੀਂ ਬਾਹਰ ਜਾਣਾ, ਆਹ ਕਰਨਾ ਜਾਂ ਇੱਥੇ ਪੜ੍ਹ ਕੇ ਕੁਛ ਕਰਨਾ। ਤਾਂ ਸਾਡੇ ਵਾਲੀ ਪੀੜ੍ਹੀ ਨੂੰ ਥੋੜ੍ਹਾ ਜਿਹਾ ਮੈਨੂੰ ਲੱਗਦਾ ਜਿਹੜੇ ਮੇਰੇ ਹਾਣੀ ਸੀ, ਤਾਂ ਸਾਨੂੰ ਬਹੁਤ ਲੇਟ ਪਤਾ ਲੱਗਿਆ ਵੀ ਅਸੀਂ ਕੀ ਕਰਨਾ।
ਠੀਕ ਹੈ।
ਤੇ ਮੈਨੂੰ ਨਹੀਂ ਲੱਗਦਾ ਮੇਰੇ ਵਰਗਾ ਬੰਦਾ ਮੈਸੇਜ ਦਊ, ਪਰ ਹਾਂ ਫਿਲਮ ਮਨੋਰੰਜਨ ਜਰੀਏ ਕੁਛ ਕਹੇਗੀ, ਆਖਰ ਤੱਕ ਜਾਂਦੀ ਜਾਂਦੀ ਆਪਣੀ ਕੋਈ ਗੱਲ ਛੱਡ ਕੇ ਜਾਏਗੀ। ਵਨ ਲਾਈਨਰ ਗੁਰਬਾਣੀ ਦਾ ਵਾਕ, ਆਪਣਾ ਮੂਲ ਪਛਾਣ।
ਠੀਕ ਹੈ।
ਤਾਂ ਉਹ ਲੰਘੇ ਹੋਏ ਸਮੇਂ ਦੀ ਗੱਲ ਕੀਤੀ ਗਈ ਆ, ਉਹ ਇੱਕ ਥੋੜ੍ਹਾ ਦਰਦ ਬਿਆਨ ਕੀਤਾ ਐਂਟਰਟੇਨਿੰਗ ਸਟੋਰੀ ਰਾਹੀਂ।
ਠੀਕ ਹੈ, thank you.
Thank you sir, thank you very much.